ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਚਰਨਜੀਤ ਕੌਰ ਆ। ਮੈਂ ਪਹਿਲਾਂ ਜਿੱਦਾਂ ਇਹ ਸਾਰਾ ਝਬਾਲ ਦਾ ਵਾਕਿਆ ਦੱਸਿਆ ਸੀ, ਬਖਸ਼ੀਸ਼ ਸਿੰਘ ਪਟਵਾਰੀ ਦਾ ਤੇ ਨਾਇਬ ਤਹਿਸੀਲਦਾਰ ਨੇ ਕਿੱਦਾਂ ਸਾਡੀ ਜ਼ਮੀਨ ਦਾ ਕੀਤਾ ਆ, ਉਸ ਰਿਗਾਰਡਿੰਗ ਜਦੋਂ ਮੈਂ ਡੀਸੀ ਸਾਹਿਬ ਦੇ ਧਿਆਨ ਦੇ ਵਿੱਚ ਲੈ ਕੇ ਗੱਲ ਆਂਦੀ, ਡੀਸੀ ਸਾਹਿਬ ਤਰਨ ਤਾਰਨ ਉਹਨਾਂ ਨੇ ਇਮੀਡੀਏਟਲੀ ਐਕਸ਼ਨ ਲੈਂਦੇ ਹੋਏ ਬਖਸ਼ੀਸ਼ ਸਿੰਘ ਪਟਵਾਰੀ ਨੂੰ ਉੱਥੋਂ ਬਦਲ ਦਿੱਤਾ ਤੇ ਉਹਦੀ ਇਨਕੁਆਇਰੀ ਖੋਲ੍ਹ ਦਿੱਤੀ ਗਈ ਆ, ਹੈ ਨਾ ਜੀ। ਤੇ ਤਾਂ ਕਿ ਉਹਦੀ ਮੇਰੇ ਤੋਂ ਪਹਿਲਾਂ ਉਹਦੀਆਂ ਆਲਰੇਡੀ ਬਹੁਤ ਕੰਪਲੇਂਟਾਂ ਆ ਚੁੱਕੀਆਂ ਸੀ। ਦੋਦੇ ਪਿੰਡ ਦੇ ਵੀ ਲੋਕਾਂ ਦੇ ਨਾਲ ਇਦਾਂ ਕਰਕੇ ਕੀਤਾ, ਬਹੁਤ ਲੋਕਾਂ ਦੇ ਨਾਲ ਉਹਨਾਂ ਨੇ ਕੀਤਾ। ਤੇ ਜਿਹੜੀ ਮੈਂ ਪਹਿਲਾਂ ਡੀਸੀ ਸਾਹਿਬ ਨੂੰ ਕੰਪਲੇਂਟ ਦਿੱਤੀ ਸੀ, ਉਹ ਉਹਨਾਂ ਨੇ SDM ਸਾਹਿਬ ਤਰਨ ਤਾਰਨ ਉਹਨਾਂ ਨੂੰ ਭੇਜ ਦਿੱਤੀ ਸੀਗੀ। ਤੇ ਉਸ ਸਬੰਧ 'ਚ ਅੱਜ ਤਰੀਕ ਸੀਗੀ, 5 ਤਰੀਕ ਮੈਨੂੰ ਬੁਲਾਇਆ ਗਿਆ ਸੀ ਤੇ ਇਹਨਾਂ ਨੇ ਬਹੁਤ ਸੋਹਣਾ ਸੁਣਿਆ, ਸੁਣ ਕੇ ਤੇ ਉਹਨਾਂ ਨੇ ਨੈਕਸਟ ਡੇਟ 14 ਤਰੀਕ ਦਿੱਤੀ ਆ। ਤੇ ਮੈਨੂੰ ਪੂਰਾ ਭਰੋਸਾ ਆ, ਆਫੀਸਰ ਬਹੁਤ ਬੈਸਟ ਆ ਔਰ ਪੂਰਾ ਕੋਆਪਰੇਟ, ਸਟਾਫ ਵੀ ਪੂਰਾ ਕੋਆਪਰੇਟ ਕਰਦਾ ਆ। ਮੈਨੂੰ ਇਨਸਾਫ ਮਿਲਣ ਦੀ ਪੂਰੀ ਉਮੀਦ ਆ। ਪਰ ਡੀਸੀ ਸਾਹਿਬ ਦਾ thanks special ਮੈਂ ਕਰਦੀ ਆ ਕਿ ਜਿਹੜੇ ਉਹਨਾਂ ਨੇ ਇਮੀਡੀਏਟਲੀ ਐਕਸ਼ਨ ਲੈਂਦੇ ਹੋਏ ਤੇ ਇਹਦੀ ਟ੍ਰਾਂਸਫਰ ਕਰਤੀ ਤੇ ਇਹਦੀ ਇਨਕੁਆਇਰੀ ਕਰਕੇ ਖੋਲ੍ਹ ਦਿੱਤੀ। Thank you.